ਬੁਢਲਾਡਾ ਦੇ ਆਈਟੀਆਈ ਚੌਂਕ ਵਿਖੇ ਲੋਕਾਂ ਦੀ ਸਹੂਲਤ ਦੇ ਲਈ ਬਣਾਏ ਗਏ ਡਿਵਾਈਡਰ ਅੱਜਕੱਲ੍ਹ ਹਾਦਸਿਆਂ ਦਾ ਕਾਰਨ ਬਣ ਰਹੇ ਨੇ। ਜੀ ਹਾਂ, ਬੁਢਲਾਡਾ ਸ਼ਹਿਰ ਨੂੰ ਸੁੰਦਰ ਬਣਾਉਣ ਦੇ ਲਈ ਉਸਦੇ ਆਉਣ ਜਾਣ ਵਾਲੇ ਮੇਨ ਰਸਤਿਆਂ ਨੂੰ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਵੱਲੋਂ ਡਿਵਾਈਡਰ ਲਗਾ ਕੇ ਸੁੰਦਰੀਕਰਨ ਕੀਤਾ ਜਾ ਰਿਹਾ ਹੈ, ਪਰ ਇਹਨਾਂ ਡਿਵਾਈਡਰਾਂ ਤੇ ਸਾਈਨ ਬੋਰਡ ਨਾ ਹੋਣ ਕਾਰਨ ਰੋਜ਼ਾਨਾ ਵਾਂਗ ਹਾਦਸੇ ਵਾਪਰ ਰਹੇ ਨੇ। ਅਜਿਹਾ ਹੀ ਹਾਦਸਾ ਪਤੀ ਪਤਨੀ ਦੇ ਨਾਲ ਵਾਪਰਿਆ, ਜੋ ਕਿ ਬਠਿੰਡਾ ਤੋਂ ਵਿਆਹ ਸਮਾਗਮ ਦੇ ਵਿੱਚ ਹਾਜ਼ਰੀ ਲਵਾਉਣ ਤੋਂ ਬਾਅਦ ਆਪਣੇ ਪਿੰਡ ਹਰਿਆਣਾ ਦੇ ਰਤੀਆ ਦੇ ਪਿੰਡ ਭੁੰਦੜ ਵਿਖੇ ਜਾ ਰਹੇ ਸਨ ਕਿ ਅਚਾਨਕ ਆਈਟੀਆਈ ਚੌਂਕ ਦੇ ਵਿੱਚ ਲਾਈਟਾਂ ਦੀ ਕਮੀ ਤੇ ਸਾਈਨ ਬੋਰਡ ਨਾ ਹੋਣ ਕਾਰਨ ਉਕਤ ਗੱਡੀ ਡਿਵਾਈਡਰ ਤੇ ਜਾ ਚੜ੍ਹੀ ਹੈ, ਜਿਸ ਕਾਰਨ ਦੋਵੇਂ ਪਤੀ ਪਤਨੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ ਨੇ, ਜਿਨ੍ਹਾਂ ਨੂੰ ਇਲਾਜ ਦੇ ਲਈ ਹਸਪਤਾਲ ਲੋਕਾਂ ਦੇ ਵੱਲੋਂ ਦਾਖਲ ਕਰਵਾਇਆ ਗਿਆ। ਪਰ ਇੱਥੇ ਆਏ ਦਿਨ ਹੀ ਵੱਡੇ ਹਾਦਸੇ ਵਾਪਰ ਰਹੇ ਨੇ। ਬੁਢਲਾਡਾ ਤੋਂ ਪੱਤਰਕਾਰ ਤਰਸੇਮ ਸ਼ਰਮਾ ਦੀ ਰਿਪੋਰਟ।
ਬਠਿੰਡੇ ਤੋਂ ਆਈ ਨੇ ਜੀ।
ਜੀ।
ਇੱਕ ਫੈਮਿਲੀ ਫੰਕਸ਼ਨ ਦੇ ਵਿੱਚੋਂ ਆ ਰਹੇ ਸੀਗੇ ਤੇ ਲਾਈਟਾਂ ਜ਼ਿਆਦਾ ਅੱਗੋਂ ਪੈਣ ਕਾਰਨ, ਰਿਫਲੈਕਟਰ ਨਾ ਹੋਣ ਕਾਰਨ ਵੀ ਸਾਨੂੰ ਡਿਵਾਈਡਰ ਦਿਖਿਆ ਨਹੀਂ।
ਜੀ। ਜੀ। ਅੱਛਾ ਜੀ।
ਸਾਡੀ ਗੱਡੀ ਜਿਹੜੀ ਡਿਵਾਈਡਰ ਦੇ ਵਿੱਚ ਵੱਜੀ ਹੈ, ਜਿਸ ਕਾਰਨ ਹਾਦਸਾ ਵਾਪਰਿਆ ਹੈਗਾ।
ਓਕੇ, ਮਤਲਬ ਜੀ ਜਿਹੜਾ ਹੈਗਾ ਮਤਲਬ ਡਿਵਾਈਡਰ ਦੇ ਉੱਪਰ ਲਾਈਟਾਂ ਦਾ ਜਿਹੜਾ ਤੁਸੀਂ ਕਹਿ ਰਹੇ ਹੋ ਵੀ ਪ੍ਰਬੰਧ ਨਹੀਂ ਸੀਗਾ, ਜਿਸ ਕਰਕੇ ਤੁਹਾਨੂੰ ਇਹ ਲਾਈਟ ਡਿਵਾਈਡਰ ਹੈ ਜਿਹੜਾ ਉਹ ਨਜ਼ਰ ਨਹੀਂ ਆਇਆ, ਇਸ ਕਰਕੇ ਜਿਹੜਾ ਇਹ ਹਾਦਸਾ ਹੋਇਆ।
ਹਾਂਜੀ। ਨਹੀਂ ਹੈ ਜੀ, ਕੁਛ ਨਹੀਂ ਪਤਾ ਲੱਗ ਰਿਹਾ ਜੀ ਉੱਥੇ ਕੁਛ ਵੀ। ਨਹੀਂ ਜੀ, ਨਹੀਂ ਦਿੰਦਾ ਜੀ ਤੇ ਸਾਹਮਣੇ। ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ। ਕੀ ਆਪਣਾ ਮਤਲਬ ਵੀ ਬਠਿੰਡੇ ਤੋਂ ਆ ਰਹੇ ਸੀ ਤੁਸੀਂ?
ਹਾਂਜੀ, ਬਠਿੰਡੇ ਫੈਮਿਲੀ ਫੰਕਸ਼ਨ 'ਚੋਂ ਆ ਰਹੇ ਜੀ ਅਸੀਂ ਨਾ ਅੱਗੇ।
ਫੈਮਿਲੀ ਫੰਕਸ਼ਨ ਮਤਲਬ ਕਿਸੇ ਮੈਰਿਜ ਦੇ ਵਿੱਚੋਂ?
ਹਾਂਜੀ ਹਾਂਜੀ।
ਜੀ, ਠੀਕ ਹੈ।
ਅਸੀਂ ਅੱਗੇ ਰਤੀਏ ਜਾਣਾ ਸੀ ਵੀਰੇ, ਰਤੀਏ ਕੋਲੇ ਭੁੰਦਰ ਪਿੰਡ ਆ, ਅਸੀਂ ਉੱਥੇ ਜਾਣਾ ਸੀ।
ਅੱਛਾ ਜੀ। ਭੁੰਦੜ, ਭੁੰਦੜਵਾਸ ਪਿੰਡ।
ਹਾਂਜੀ ਹਾਂਜੀ।
ਠੀਕ ਹੈ ਜੀ, ਓਕੇ ਬਾਈ। ਹਾਂਜੀ, ਤੁਸੀਂ ਇੱਥੋਂ ਦੇ ਰਹਿਣ ਵਾਲੇ ਹੋ ਬੁਢਲਾਡਾ ਦੇ?
ਹਾਂਜੀ।
ਜੀ, ਅੱਛਾ, ਮਤਲਬ ਇਹ ਜਿਹੜਾ ਹਾਦਸਾ ਅੱਜ ਹੋਇਆ ਤੁਸੀਂ ਅੱਖੀਂ ਦੇਖਿਆ, ਕੀ ਹੋਇਆ ਇਹ?
ਅਸੀਂ ਦੇਖਿਆ ਜੀ, ਇਹਨਾਂ ਦੇ ਮਗਰ ਆ ਰਹੇ ਸੀ ਜੀ।
ਜੀ।
ਇਹਨਾਂ ਦੇ ਮਤਲਬ ਮੂਹਰੋਂ ਲਾਈਟ ਪਈ ਅੱਖਾਂ 'ਚ, ਕੋਈ ਉਹ ਜਿਹੜਾ ਡਿਵਾਈਡਰ ਹੈ ਉਹਦੇ ਉੱਤੇ ਕੋਈ ਪ੍ਰਬੰਧ ਨਹੀਂ, ਕੋਈ ਚਮਕਣੀ ਚੀਜ਼ ਦਾ ਜਾਂ ਕੋਈ ਲਾਈਟ ਦਾ, ਕੋਈ ਉਹਦੇ ਲਾਈਟ ਲੱਗੀ ਹੋਵੇ, ਮੂਹਰੋਂ ਪਤਾ ਲੱਗੇ ਬੰਦੇ ਨੂੰ ਕੋਈ ਹੈਗਾ ਉੱਥੇ ਕੁਛ।
ਜੀ। ਅੱਛਾ।
ਉਸ ਕਾਰਨ ਇਹਨਾਂ ਦਾ ਹਾਦਸਾ ਹੋਇਆ। ਇਹ ਹਾਦਸਾ ਹੁੰਦਾ ਨਹੀਂ ਸੀ ਉਹਦੇ ਉੱਤੇ ਕੋਈ ਲਾਈਟ ਲੱਗੀ ਹੋਵੇ।
ਅੱਛਾ। ਅੱਛਾ, ਤੁਸੀਂ ਕਹਿ ਰਹੇ ਹੋ ਵੀ ਪਹਿਲਾਂ ਵੀ ਇਸ ਤਰ੍ਹਾਂ ਦੇ ਹੋਏ ਨੇ?
ਹਾਂਜੀ, ਇੱਥੇ ਹਰ ਰੋਜ਼ ਹੀ ਹਰ ਹਫ਼ਤੇ ਐਕਸੀਡੈਂਟ ਹੁੰਦੇ ਆ, ਕਿਤੇ ਇੱਧਰਲੀ ਸਾਈਡ, ਕਿਤੇ ਉੱਧਰਲੀ ਸਾਈਡ।
ਹਾਂਜੀ। ਜੀ, ਅੱਛਾ, ਤੁਸੀਂ ਮਤਲਬ ਪ੍ਰਤੱਖੀ ਦੇਖਣ ਦੇ ਸਾਰੇ ਵੀ ਜਿਹੜਾ ਤੁਹਾਡਾ ਕਹਿਣ ਦਾ ਭਾਵ ਹੈ ਵੀ ਜੇ ਲਾਈਟਾਂ ਨਹੀਂ ਹੈਗੀਆਂ ਇਸ ਕਰਕੇ ਜਿਹੜੇ ਹਾਦਸੇ ਉਹ ਹੁੰਦੇ ਨੇ।
ਹਾਂਜੀ ਹਾਂਜੀ। ਹਾਂ, ਲਾਈਟਾਂ ਨਹੀਂ ਹੈਗੀਆਂ ਤੇ ਬੱਤੀ ਕੋਈ ਲੱਗਣੀ ਚਾਹੀਦੀ ਹੈ ਜੀ, ਬਿਜਲੀ ਦੀ ਬੱਤੀ, ਕੋਈ ਲਾਈਟ ਵਾਲੀ ਬੱਤੀ ਲੱਗਣੀ ਚਾਹੀਦੀ, ਲੋਕਾਂ ਨੂੰ ਦਿਸੇ ਵੀ ਹਾਂ ਮੂਹਰੇ ਕੋਈ ਡਿਵਾਈਡਰ ਹੈ ਜਾਂ ਕੋਈ ਚੀਜ਼ ਹੈ।
ਜੀ, ਠੀਕ ਹੈ ਜੀ, ਓਕੇ।